ਨੱਚਦੇ ਨੱਚਦੇ ਕਿਸੇ ਨੇ ਫੈਰ ਕੱਢੇ, ਤਿੰਨ ਫੈਰ ਹੋਏ ਨੇ। ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ। ਮਾੜੀ ਮੋਟੀ ਹੋਈ ਆ ਵੀਰੇ, ਪਰ ਫੈਰ ਪਹਿਲਾਂ ਹੋਏ ਨੇ, ਫੇਰ ਫੇਰ ਹੋਇਆ ਕੰਮ। ਗਾਣਿਆਂ ਪਿੱਛੇ ਹੋਈ ਆ ਵੀਰੇ ਯਾਰ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ, ਜਿੱਥੇ ਇੱਕ ਪੈਲੇਸ ਦੇ ਵਿੱਚ ਗੋਲੀਆਂ ਚੱਲੀਆਂ ਨੇ, ਇੱਕ ਨੌਜਵਾਨ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਕਿ ਲੁਧਿਆਣਾ ਦੇ ਐਲਏ ਗ੍ਰੀਨ ਪੈਲੇਸ ਦੇ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦੋਂ DJ ਤੇ ਗਾਣੇ ਚਲਾਉਣ ਨੂੰ ਲੈ ਕੇ ਇੱਕ ਸ਼ਖਸ ਦੇ ਵੱਲੋਂ ਦੂਜੇ ਸ਼ਖਸ ਦੇ ਗੋਲੀ ਮਾਰ ਦਿੱਤੀ ਗਈ ਹੈ। ਤਾਂ ਹੰਗਾਮੇ ਦੀਆਂ ਇਹ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ ਦੇ ਐਲਏ ਗ੍ਰੀਨ ਪੈਲੇਸ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ DJ ਤੇ ਗਾਣਾ ਚਲਾਉਣ ਨੂੰ ਲੈ ਕੇ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ। ਇੱਕ ਸ਼ਖਸ ਦੇ ਵੱਲੋਂ ਦੂਜੇ ਸ਼ਖਸ ਨੂੰ ਗੋਲੀ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਲੁਧਿਆਣਾ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ ਜਿੱਥੇ ਪੈਲੇਸ ਦੇ ਵਿੱਚ ਗੋਲੀਆਂ ਚੱਲੀਆਂ ਨੇ।
ਕੀ ਮਸਲਾ ਕੀ ਹੋਇਆ ਵੀਰੇ, ਥੋੜਾ ਦੱਸੋਗੇ?
ਮਸਲਾ ਯਾਰ ਗੋਲੀ ਚੱਲ ਗਈ ਯਾਰ ਉਰੇ, ਮੁੰਡੇ ਤੇ ਗੋਲੀ ਮਾਰੀ ਯਾਰ।
ਅੱਛਾ ਜੀ, ਕਿਹਦੇ ਲੱਗੀ, ਕਿਸੇ ਦੇ ਕੋਲ?
ਹਾਂਜੀ ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ, ਜ਼ਖਮੀ ਆ।
ਬੰਦਾ ਕਿੰਨਾ ਜ਼ਖਮੀ ਹੈ?
ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫੈਰ ਕੱਢੇ, ਤਿੰਨ ਫੈਰ ਹੋਏ ਨੇ।
ਜੀ ਜੀ
ਤਿੰਨ ਫੈਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ।
ਜੀ
ਹਾਂ, ਨਾਲ ਖਹਿ ਕੇ ਲੰਘੀ ਆ ਵੀਰੇ ਦਿਲ ਦੇ।
ਜੀ।
ਫੈਰ ਕਿੰਨਾ ਨੂੰ ਹੋਏ?
ਥੋੜਾ ਥੱਲੇ ਕਰ ਲਓ ਯਾਰ,
ਫੈਰ ਵੀਰੇ ਨੱਚਦੇ ਸੀ ਮੁੰਡੇ, ਹਲੇ ਵੀ ਸੀਸੀਟੀਵੀ ਚੈੱਕ ਕਰਦੇ ਨੇਗੇ, ਹਲੇ ਪਤਾ ਨਹੀਂ ਲੱਗਿਆ ਵੀ ਫੈਰ ਕਿਹਨਾਂ ਵੱਲੋਂ ਹੋਏ ਨੇ।
ਇੱਥੇ ਤਾਂ ਕਰ ਲੈਂਦੇ, ਮੂੰਹ ਤੇ ਕਰ ਲੈਂਦੇ।
ਹੁਣ ਪੁਲਿਸ ਆਈ ਹੈ ਮੌਕੇ?
ਹਾਂਜੀ, ਪੁਲਿਸ ਅੰਦਰ ਆਈ ਜੀ।
ਕਿਹਾ ਵੀ ਜਾ ਰਿਹਾ ਕੁਛ ਆਪਸੀ ਰੰਜਿਸ਼ ਝੜਪ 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 ਹੋਈ ਹੈ ਕੋਈ?
ਮਾੜੀ ਮੋਟੀ ਹੋਈ ਆ ਵੀਰੇ, ਪਰ ਫੈਰ ਪਹਿਲਾਂ ਹੋਏ ਨੇ, ਫੇਰ ਫੇਰ ਹੋਇਆ ਕੰਮ। ਤਿੰਨ ਫੈਰ ਹੋਏ ਨੇ, ਗਾਣਿਆਂ ਪਿੱਛੇ ਹੋਈ ਆ ਵੀਰੇ ਯਾਰ।
ਨਹੀਂ, ਝੜਪ ਕਿਸ ਚੀਜ਼ ਦੀ ਲੈ ਕੇ ਹੋਈ ਹੈ? ਅੱਛਾ,
ਹਾਂ,
ਆਪਸ ਚ ਯਾਰ ਦੋਸਤ ਹੀ ਜਾਣਦੇ ਸੀ,
ਤੇ ਕਿਹੜੇ ਕਿਹੜੇ ਮੁੰਡੇ ਵਾਲੇ ਸੀ, ਕੁੜੀ ਵਾਲੇ ਸੀਗੇ?
ਮੁੰਡੇ ਵਾਲੇ ਸੀਗੇ ਵੀਰੇ ਯਾਰ।
ਆਪਸ ਚ ਇੱਕ ਦੂਜੇ ਨੂੰ ਜਾਣਦੇ।
ਠੀਕ ਹੈ, ਕਿੰਨੇ ਮੁੰਡੇ ਸੀਗੇ? ਕਿੰਨੇ ਮੁੰਡੇ ਸੀ ਜਿਨ੍ਹਾਂ ਦੀ ਝੜਪ ਹੋਈ ਹੈ?
ਝੜਪ ਵੀਰੇ ਹੋਣਗੇ 7-8 ਹੋਣਗੇ, ਬਸ ਇੰਨੇ ਕੀ ਹੋਣਗੇ,
ਉਹਨੇ ਡਰਿੰਕ ਕੀਤੀ ਹੋਈ ਸੀ, ਪੀਤੀ ਹੋਈ ਸੀਗੀ?
ਇਹ ਕਿੱਥੋਂ ਬਰਾਤ ਕਿੱਥੋਂ ਹੈਗੀ ਹੈ ਜੀ?
ਪਤਾ ਨਹੀਂ ਯਾਰ। ਇੰਨਾ ਨਹੀਂ ਪੀਤੀ ਕਿਸੇ, ਜਿਹਨੇ ਫਾਇਰ ਕੀਤੀ ਆ, ਡਰਿੰਕ ਕੀਤੀ ਆ, ਉਹਦੀ ਪੀਤੀ ਹੋਈ ਸੀ।
ਪੀਤੀ ਹੋਈ ਸੀ ਵੀਰੇ? ਠੀਕ ਹੈ, ਕਿੰਨੇ ਫਾਇਰ ਕੀਤੇ ਉਹਨੇ?
ਤਿੰਨ ਫਾਇਰ ਹੋਏ ਨੇ ਵੀਰੇ।
ਤੇ ਕੋਈ ਕਿਸੇ ਲੱਗੀ ਵੀ ਹੈ?
ਬਰਾਤ ਕਿੱਥੋਂ ਜੀ?
ਹਾਂਜੀ ਵੀਰੇ ਲੱਗੀ ਆ, ਮੁੰਡਾ ਸਿਵਲ ਹਸਪੀਟਲ 'ਚ ਗਿਆ ਹੋਇਆ।
ਕਿੰਨੇ ਜਣਿਆਂ ਦੇ ਲੱਗੀ ਹੈ?
ਇੱਕ ਜਾਣੇ ਦੀ ਲੱਗੀ ਆ ਵੀਰੇ, ਤਿੰਨ ਫਾਇਰ ਹੋਏ ਨੇ।
ਤਿੰਨੋਂ ਉਹ ਗੋਲੀਆਂ ਉਹਦੇ ਲੱਗੀਆਂ ਮੈਂ?
ਨਹੀਂ ਨਹੀਂ, ਇੱਕ ਇੱਕ ਗੋਲੀ ਲੱਗੀ ਆ, ਦੋ ਫਾਇਰ ਉੱਤੇ ਹੋਏ ਨੇ, ਇੱਕ ਗੋਲੀ।
ਠੀਕ ਹੈ।
ਤੁਹਾਡੇ ਕੀ ਲੱਗਦੇ ਨੇ?
ਆਪਣਾ ਭਰਾ ਹੀ ਸੀ ਵੀਰੇ।
ਕੀ ਨਾ
ਤੇ ਹੁਣ ਬਾਹਰ ਨਹੀਂ ਆਉਂਦੇ?
ਨਹੀਂ, ਜਿਹਦੇ ਜਿਹਦੇ ਲੱਗੀ ਆ ਉਹਦਾ ਕੀ ਨਾਮ ਹੈ?
ਨਹੀਂ, ਪੁਲਿਸ ਅੰਦਰ ਕਰਦੀ ਆ ਆਪਦੀ ਕਾਰਵਾਈ।
ਜਿਹਦੇ ਲੱਗੀ ਉਹਦਾ ਕੀ ਨਾਮ ਹੈ?
ਉਹਦਾ ਨਾਂ ਵਿੱਕੀ ਆ ਵੀਰੇ।
ਠੀਕ ਹੈ।
ਹਾਂਜੀ
ਕੀ ਇੱਥੇ ਸ਼ਾਦੀ ਮੱਕੀ ਮੁੰਡੇ ਵੱਲੋਂ ਸੀ, ਕੁੜੀ ਵੱਲੋਂ?
ਹਾਂਜੀ ਹਾਂਜੀ, ਮੁੰਡੇ ਵਾਲਿਆਂ ਵੱਲੋਂ ਸੀਗੇ ਵੀਰੇ।
ਠੀਕ ਹੈ, ਤੇ ਪਹਿਲਾਂ ਝੜਪ ਹੋਈ ਹੈ।
ਹਾਂ ਹਾਂ, ਝੜਪ ਹੋਈ ਆ।
ਤੇ ਜਿੰਨੇ ਗੋਲੀ ਚਲਾਈ, ਜਿਹਦੇ ਬੱਚੇ ਆਪਸ ਚ ਜਾਣਦੇ ਇੱਕ ਦੂਜੇ ਨੂੰ?
ਨਹੀਂ, ਪਹਿਲਾਂ ਫਾਇਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ, ਜਾਣੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ ਉਹਨਾਂ ਨੇ ਜਾਣ ਸਾਰ ਫਾਇਰ ਕੱਢਤਾ, ਉਹ ਫਾਇਰ ਸਿੱਧਾ ਛਾਤੀ 'ਚ ਲੱਗਿਆ।
ਬਾਈ ਜਿਹਨੇ ਗੋਲੀ ਮਾਰੀ ਹੈ, ਜਿੰਨੇ ਵੱਜੀ ਹੈ, ਦੋਨੇ ਇੱਕ ਦੂਜੇ ਨੂੰ ਜਾਣਦੇ ਆ?
ਬਰਾਤ ਕਿੱਥੋਂ ਆਈ ਵੀਰੇ?
ਨਹੀਂ ਨਹੀਂ, ਕੋਈ ਜਾਣਦੇ ਨਹੀਂ ਵੀਰੇ, ਕੁਛ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ ਪਤਾ, ਬਰਾਤ ਨਹੀਂ ਪਤਾ ਯਾਰ ਵੀਰੇ।
ਠੀਕ, ਆਈ ਬਰਾਤ ਆਈ ਕਿੱਥੋਂ ਹੈ? ਕਿੱਥੋਂ ਬਰਾਤ ਆਈ, ਕਿੱਥੋਂ?
ਚਲੋ ਠੀਕ ਹੈ।
ਲਿੱਤਰਾਂ ਪਿੰਡ ਤੋਂ ਆਈ ਹੈ।
ਠੀਕ ਹੈ। ਇਹ ਕਿੱਧਰਲੇ ਪਾਸੇ ਪੈਂਦਾ, ਕਿਹੜੇ?
ਹਾਂਜੀ। ਨਹੀਂ ਯਾਰ,
ਇਹ ਪੱਖੋਵਾਲ ਦੇ ਕੋਲੇ ਆ ਜੀ।
ਪੱਖੋਵਾਲ ਦੇ ਕੋਲ।
ਦੇਖੋ ਜੀ, ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ PS Dugri ਦਾ ਏਰੀਆ ਹੈਗਾ, ਐਲੀ ਗ੍ਰੀਨ ਰਿਜ਼ੋਰਟ ਹੈ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਫਾਇਰਿੰਗ ਹੋਈ ਹੈ, ਇੱਕ ਬੰਦੇ ਤੇ ਲੱਗੀ, ਇੱਕ ਬੰਦਾ ਮਜਰੂਬ ਹੈਗਾ, ਸਟੇਟ ਆਊਟ ਆਫ ਡੇਂਜਰ ਹੈਗਾ ਉਹ। ਤੇ ਜਿਹੜੇ ਬੰਦੇ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਰਾਊਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ।
ਸਰ, ਕਿਹਾ ਜਾ ਰਿਹਾ 5 ਤੋਂ 6 ਬੰਦੇ ਜਿਹੜੇ ਆ ਫੜੇ ਆ।
ਰਾਉਂਡ ਅਪ ਕੀਤੇ ਗਏ ਨੇ।
ਹਾਂਜੀ, ਰਾਊਂਡ ਅਪ ਕੀਤੇ ਨੇ ਜੀ ਬੰਦੇ ਸਾਰਿਆਂ ਦਾ ਅਸੀਂ ਮੁਲਾਜ਼ਾ ਵੀ ਕਰਾਵਾਂਗੇ, ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਈਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ।
ਸਰ, ਰੀਜ਼ਨ ਕੀ ਨਿਕਲ ਕੇ ਆਇਆ ਵਾ ਬੇਸਿਕਲੀ ਇਹ
ਸਰ, ਕਿਤੇ ਨਾ ਕਿਤੇ
ਇਹ ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਕਰਦੇ ਹਾਂ ਕਿ ਵੀ
ਝੜਪ ਦਾ? ਸਰ, ਇਹ ਗੋਲੀ ਵੱਜੀ ਕੌਣ ਹੈ ਜੀ?
ਉਹਦਾ ਨਾਮ ਜੀ ਗੁਰਸੇਵਕ ਸਿੰਘ ਹੈ ਜੀ, ਪਿੰਡ ਛਪਾਰ ਹੈ, ਜੋ ਮੁੱਢਲੀ ਜਾਣਕਾਰੀ ਹੈ।
ਵਿੱਕੀ। ਕੁੜੀ ਵਾਲਿਆਂ ਨਾ ਮੁੰਡੇ ਵਾਲਿਆਂ?
ਉਹ ਖਤਰੇ ਤੋਂ ਬਾਹਰ ਹੈ ਜੀ ਤੇ ਦੇਖਦੇ ਹਾਂ ਕਿ ਵੀ ਕਿਹੜੇ ਪਾਸਿਓਂ।
ਸਰ, ਇੱਕ
ਕਹਿੰਦੇ ਕਿ DJ ਤੇ ਗਾਣੇ ਗਾਣੇ ਗੁਣੇ ਨੂੰ ਲੈ ਕੇ ਕਹਿੰਦੇ ਝੜਪ ਹੋਈ ਹੈ।
ਹਾਂਜੀ, ਮੁੱਢਲੀ ਜਾਣਕਾਰੀ ਇਹੀ ਹੈ, ਬਾਕੀ ਅਸਰਟਨ ਕਰਦੇ ਹਾਂ ਕਿ ਵੀ DJ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਹੈ ਤੇ ਬਾਕੀ ਅਸਰਟਨ ਕਰਦੇ ਹਾਂ ਜੀ।
ਸਰ, ਕਿਤੇ ਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ, ਤਾਂ ਕੀ ਇਸ ਨੂੰ ਲੈ ਕੇ ਵੀ ਜਾਂਚ ਕੀਤੀ?
ਫਿਰ ਵੀ ਇਹ ਚੀਜ਼ਾਂ ਸਾਹਮਣੇ ਤੁਹਾਨੂੰ ਲੱਗਦਾ ਨਹੀਂ ਸਰ ਕਿ ਇਹ ਚੀਜ਼ ਵੀ, ਇਹ ਵੀ ਇੱਕ ਆਪਣੇ ਆਪ?
ਬਿਲਕੁਲ ਜੀ, ਜਿਹੜੇ ਵੀ ਪੈਲੇਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਹੈ, ਤਾਕੀਦ ਵੀ ਹੈ, ਵਿਆਹਾਂ ਦਾ ਸੀਜ਼ਨ ਹੈ, ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨ ਕਿ ਵੀ ਹਥਿਆਰਾਂ ਦਾ ਬੈਨ ਹੈ, ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ, ਅੰਦਰ ਲੈ ਕੇ ਆਣੀ, ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਹੈ, ਤਾਂ ਜੋ ਭਵਿੱਖ ਵਿੱਚ ਇੱਦਾਂ ਦੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੋਂ ਬਚਿਆ ਜਾ ਸਕੇ।
ਸਰ, ਇਹ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਉੱਤੇ ਐਕਸ਼ਨ ਤਾਂ ਹੋ ਹੀ ਰਿਹਾ ਵਾ?
ਬਿਲਕੁਲ ਹੋਏਗਾ ਜੀ, ਸਖਤ ਐਕਸ਼ਨ ਕਰਾਂਗੇ।
ਠੀਕ ਠੀਕ। ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਇੱਦਾਂ ਹਥਿਆਰ ਲੈ ਕੇ ਨਾ ਜਾਣ?
ਦੇਖੋ ਜੀ, ਰੰਗ 'ਚ ਭੰਗ ਪਾਉਣ ਵਾਲਾ ਕੰਮ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਖੁਸ਼ੀ ਜਿਹੜੀ ਆਪਣੀ ਤਰੀਕੇ ਦੇ ਨਾਲ ਮਨਾਉਣ ਤੇ ਇੱਦਾਂ ਦਾ ਕੰਮ ਨਾ ਕਰਨ, ਕਾਨੂੰਨ ਨੂੰ ਹੱਥ 'ਚ ਨਾ ਲੈਣ, ਨਹੀਂ ਫਿਰ ਸਖਤ ਕਾਰਵਾਈ ਕੀਤੀ ਜਾਊ।